ਨਸ਼ੇੜੀਆਂ ਦਾ ਵੱਖਰਾ ਹੀ ਕਾਰਨਾਮਾ, ਨਸ਼ੇ ਦੀ ਤੋੜ ਪੂਰੀ ਕਰਨ ਲਈ BRTS lane ਦੀ ਗ੍ਰਿਲ ਚੋਰੀ ਕਰਦੇ ਫੜੇ ਗਏ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਦੋ ਨੌਜਵਾਨ ਮੋਟਰਸਾਈਕਲ ਉੱਤੇ ਲੋਹੇ ਦੀਆਂ ਗ੍ਰਿਲਾਂ ਚੁੱਕ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਹਨ ਤਾਂ ਇਹਨਾਂ ਨਸ਼ੇੜੀਆਂ ਦਾ ਪਿੱਛਾ ਦੋ ਨੌਜਵਾਨ ਕਰਦੇ ਹਨ ਅਤੇ ਇਹਨਾਂ ਦੀ ਵੀਡੀਓ ਜਦ ਬਣਦੀ ਹੈ ਤਾਂ ਇਹ ਉੱਥੇ ਗ੍ਰਿਲ ਸੁੱਟ ਕੇ ਫਰਾਰ ਹੋ ਜਾਂਦੇ ਹਨ।
ਮੈਂ ਤੇ ਪੁੱਛ ਲੈਣਾ, ਹਾਂਜੀ ਭਾਈ, ਲਾਹ ਲਿਆਂਦਾ ਏ। ਆ ਨਸ਼ੇੜੀ। ਖਲਾ, ਖਲਾ, ਖਲਾ।
ਭਾਈ, ਕਿੱਧਰ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆਹ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਮੈਂ ਤੇ ਪੁੱਛ ਲੈਣਾ, ਹਾਂਜੀ ਭਾਈ, ਲਾਹ ਲਿਆਂਦਾ ਏ। ਆ ਨਸ਼ੇੜੀ। ਖਲਾ, ਖਲਾ, ਖਲਾ।
ਭਾਈ, ਕਿੱਧਰ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆਹ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।